ਹੈਲੋ, ਮੈਂ ਡਾਕਟਰ 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਅਦਭੁਤ, ਅਲੱਗ, ਰਹੱਸਮਈ। ਵਿਸ਼ੇ ਮੇਰੇ ਅਦਭੁਤ ਹੀ ਹੁੰਦੇ ਹਨ, ਬਸ ਤੁਹਾਡੇ ਨਾਲ ਜੁੜਨ ਦੀ ਜ਼ਰੂਰਤ ਹੈ। ਕੀ ਮੌਤ ਸੱਚਮੁੱਚ ਅੰਤ ਹੈ ਜਾਂ ਇਹ ਸਿਰਫ ਇੱਕ ਨਵੀਂ ਯਾਤਰਾ ਦੀ ਸ਼ੁਰੂਆਤ? ਮੈਨੂੰ ਤੁਸੀਂ ਪੁੱਛ ਲਓ ਜਾਂ ਤੁਹਾਨੂੰ ਮੈਂ ਕਿ ਹੋਰ ਕਿੰਨਾ ਜੀਣਾ ਚਾਹੁੰਦੇ ਹੋ, ਬਾਹਾਂ ਖਿਲਾਰ ਕੇ ਦੱਸੋਗੇ ਹੋਰ ਇੰਨੇ ਸਾਲ। ਇਹ ਸੋਹਣਾ ਸੰਸਾਰ ਹੈ, ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ, ਪਰ ਉਸ ਪਰਮਪਿਤਾ ਪਰਮਾਤਮਾ ਨੇ ਔਧ ਨਿਸ਼ਚਿਤ ਲਿਖੀ ਹੋਈ ਹੈ। ਡੇਟ ਆਫ ਬਰਥ ਦੇ ਨਾਲ ਹੀ ਡੇਟ ਆਫ ਡੈਥ ਤੈਅ ਆ। ਉਸ ਦਿਨ ਅਸੀਂ ਰੁਖਸਤ ਹੋ ਜਾਣਾ ਹੈ। ਪੰਜ ਭੂਤਕ ਸਰੀਰ ਇੱਥੇ ਹੀ ਚਿਖਾ ਤੇ ਚਿਣ ਦਿੱਤਾ ਜਾਣਾ, ਅਗਨੀ ਦੇ ਸਪੁਰਦ ਕਰ ਦਿੱਤਾ ਜਾਣਾ, ਤੇ ਜਿਸ ਨੇ ਚੱਲਣਾ ਹੈ ਉਹ ਹੈ ਆਤਮਾ, ਜਿਹੜੀ ਨਾ ਮਰਦੀ ਹੈ, ਉਸ ਤੇ ਅਸਰ ਨਹੀਂ ਹੁੰਦਾ। ਇਹ ਇੱਕ ਅਦਭੁਤ ਰਹੱਸ ਹੈ। ਮਹਾਤਮਾਵਾਂ ਕੋਲੋਂ ਤੁਸੀਂ ਸੁਣਿਆ ਹੋਣਗੀਆਂ ਕਥਾਵਾਂ ਦੇ ਵਿੱਚ, ਮੈਂ ਕੁਝ ਵੱਖਰੇ ਅੰਦਾਜ਼ 'ਚ ਦੱਸਣਾ ਚਾਹੁੰਦੀ ਹਾਂ ਤੁਹਾਨੂੰ। ਮੇਰੇ ਨਾਲ ਜੁੜੇ ਰਹੋ ਅੰਤ ਤੱਕ। ਤੁਹਾਨੂੰ ਲੈ ਕੇ ਚੱਲਾਂਗੇ ਉਸ ਅਦ੍ਰਿਸ਼ਟ ਯਾਤਰਾ ਤੇ ਜਿੱਥੇ ਸਰੀਰ ਛੱਡਣ ਤੋਂ ਬਾਅਦ ਆਤਮਾ ਸੱਤ ਅਦਭੁਤ ਪੜਾਅ ਪਾਰ ਕਰਦੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਸਰੀਰ ਮਿੱਟੀ ਦਾ ਬਣਿਆ ਤੇ ਇੱਕ ਦਿਨ ਮਿੱਟੀ 'ਚ ਹੀ ਮਿਲ ਜਾਣਾ। ਆਤਮਾ ਕੀ ਹੈ? ਆਤਮਾ ਅਮਰ ਆ, ਨਾ ਅੱਗ ਨਾਲ ਸੜਦੀ ਹੈ, ਨਾ ਪਾਣੀ ਨਾਲ ਭਿੱਜਦੀ ਹੈ। ਜਦੋਂ ਕੋਈ ਮਨੁੱਖ ਮਰਦਾ ਹੈ ਤਾਂ ਉਹਦਾ ਸਰੀਰ ਥੋੜ੍ਹੋ, ਆਤਮਾ ਇੱਕ ਲੰਬੀ ਯਾਤਰਾ ਤੇ ਨਿਕਲਦੀ ਹੈ। ਪਰ ਇਹ ਯਾਤਰਾ ਜਾਂਦੀ ਕਿੱਥੇ ਆ? ਇਹ ਸੱਤ ਸਟੇਸ਼ਨ ਕਿਹੜੇ ਆ? ਇਹ ਸੱਤ ਪੜਾਅ ਕਿਹੜੇ ਨੇ? ਕਿਵੇਂ ਰੂਹ ਸਰੀਰ ਤੋਂ ਅਲੱਗ ਹੁੰਦੀ ਹੈ, ਇਸ ਮਾਇਆ ਦੇ ਸੰਸਾਰ ਨੂੰ ਛੱਡਦੀ ਹੈ ਤੇ ਮੌਤ ਤੋਂ ਬਾਅਦ ਆਤਮਾ ਸੱਤ ਅਜਿਹੇ ਰਹੱਸਮਈ ਲੋਕਾਂ ਵਿੱਚੋਂ ਲੰਘਦੀ ਹੋਈ, ਜਿਹਦੇ ਬਾਰੇ ਸਾਨੂੰ ਜਿਉਂਦੇ ਜੀ ਬਹੁਤਾ ਕੋਈ ਗਿਆਨ ਨਹੀਂ ਹੁੰਦਾ, ਅਸੀਂ ਬਹੁਤ ਘੱਟ ਲੋਕ ਜਾਣਦੇ ਹਾਂ। ਅੱਜ ਮੈਂ ਤੁਹਾਨੂੰ ਉਹੀ ਪੁਰਾਤਨ ਰਾਜ ਦੱਸਣ ਚੱਲੀ ਹਾਂ। ਬਹੁਤ ਕਨਸੈਂਟਰੇਸ਼ਨ ਨਾਲ ਸੁਣਿਓ, ਮੌਤ ਤੋਂ ਡਰ ਲੱਗਣੋਂ ਹਟ ਜਾਊਗਾ। ਜਦੋਂ ਸਰੀਰਕ ਮੌਤ ਹੁੰਦੀ ਹੈ ਤਾਂ ਆਤਮਾ ਆਪਣੇ ਕਰਮਾਂ ਦਾ ਲੇਖਾ ਜੋਖਾ ਲੈ ਕੇ ਇੱਕ ਵਿਲੱਖਣ ਸਫ਼ਰ ਤੇ ਨਿਕਲਦੀ ਹੈ। ਲੇਖਾ ਜੋਖਾ ਜਮ੍ਹਾਂ ਕਿੱਥੇ ਆ? ਕਾਰਮਿਕ ਅਕਾਊਂਟ ਸਾਡਾ ਖਾਤੇ ਖੁੱਲ੍ਹੇ ਹੋਏ ਆ, ਪਤਾ ਨਹੀਂ ਕਿੰਨੇ ਕਿੰਨੇ ਜਨਮ ਅਸੀਂ ਲਏ ਆ ਆਤਮਾਵਾਂ ਨੇ, ਸਾਨੂੰ ਥੋੜ੍ਹਾ ਪਤਾ ਸਾਡੀ ਆਤਮਾ ਦੀ ਉਮਰ ਕਿੰਨੀ। ਮੈਂ ਦੱਸਾਂਗੀ ਇੱਕ ਨਵੀਂ ਵੀਡੀਓ 'ਚ। ਆਓ ਜਾਣਦੇ ਹਾਂ ਆਤਮਾ ਦੀ ਇਸ ਸਪਿਰਚੁਅਲ ਯਾਤਰਾ ਦੇ ਸੱਤ ਪੜਾਅ, ਕਿਹੜੇ ਕਿਹੜੇ ਕਾਊਂਟਰ ਲੱਗੇ ਹੋਏ ਆ ਤੇ ਕਿੱਦਾਂ ਅਸੀਂ ਮੌਤ ਉਪਰੰਤ ਇਹਨਾਂ ਕਾਊਂਟਰਸ ਤੇ ਆਪਣਾ ਸਾਰਾ ਖਾਤਾ, ਵਹੀ ਖਾਤਾ, ਜਿਹੜੀਆਂ ਕਿਤਾਬਾਂ ਉੱਥੇ ਖੁੱਲ੍ਹੀਆਂ ਹੋਣੀਆਂ, ਅਸੀਂ ਮੁੱਕਰੀ ਜਾਣਾ, ਅਸੀਂ ਆਹ ਨਹੀਂ ਕੀਤਾ, ਅਸੀਂ ਤਾਂ ਕੀਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ, ਪਰ ਉੱਥੇ ਫਿਲਮਾਂ ਦਿਖਾਈਆਂ ਜਾਣਗੀਆਂ, ਮੁੱਕਰ ਨਹੀਂ ਪਾਓਗੇ। ਸੋ ਪਹਿਲੇ ਪੜਾਅ ਤੇ ਮੌਤ ਦਾ ਅਨੁਭਵ ਹੁੰਦਾ ਹੈ। ਕੀ ਹੁੰਦਾ ਹੈ? ਆਖਰੀ ਸਾਹ ਦੇ ਨਾਲ ਹੀ ਆਤਮਾ ਹੌਲੀ ਹੌਲੀ ਸਰੀਰ ਛੱਡਦੀ ਹੈ। ਇਸ ਸਮੇਂ ਜੀਵਨ ਦੀ ਪੂਰੀ ਫਿਲਮ ਸਕਿੰਟਾਂ 'ਚ ਉਸ ਦੀ ਚੇਤਨਾ 'ਚ ਚੱਲਦੀ ਹੈ, ਜਿਵੇਂ ਸਾਰੇ ਕਰਮ ਇੱਕ ਪਲ 'ਚ ਦਿਸ ਪੈਣੇ ਆ। ਠੀਕ ਆ, ਰਿਵਾਈਂਡ ਬਟਨ ਆ।
ਦੂਸਰੇ ਪੜਾਅ 'ਚ ਆਤਮਾ ਆਪਣੀ ਕਰਮਿਕ ਪੈਨ ਡਰਾਈਵ ਖੋਲ੍ਹਦੀ ਹੈ। ਹੁਣ ਡਿਜੀਟਲ ਹੋ ਚੁੱਕਾ ਹੈ ਤੇ ਉੱਪਰਲਾ ਹਿਸਾਬ ਵੀ ਸਾਰਾ ਡਿਜੀਟਲ ਹੈ ਜੀ। ਜੋ ਕੁਝ ਅਸੀਂ ਸੋਚਿਆ, ਦੇਖੋ, ਸੋਚ, ਬੋਲ ਤੇ ਜੋ ਕਰਮ ਕੀਤਾ। ਸੋਚਣਾ ਵੀ ਕਰਮ ਹੈ, ਬੋਲਣਾ ਵੀ ਕਰਮ ਹੈ, ਕਰਨਾ ਤਾਂ ਕਰਮ ਹੈ ਹੀ। ਸੋ ਜੋ ਕੁਝ ਅਸੀਂ ਸੋਚਿਆ, ਬੋਲਿਆ, ਕੀਤਾ, ਉਹ ਸਾਰਾ ਕੁਝ ਰਿਕਾਰਡ ਹੈ। ਇਸ ਰੌਸ਼ਨੀ 'ਚ ਉਹ ਦੇਖਦੀ ਹੈ ਆਤਮਾ ਕਿ ਕਿਹੜੇ ਕਰਮ ਉਸ ਦੇ ਸਫ਼ਰ ਲਈ ਭਾਰੀ ਹੈ ਤੇ ਕਿਹੜੇ ਉਸ ਨੂੰ ਉੱਪਰ ਚੱਕ ਰਹੇ ਆ, ਬੂਸਟ ਕਰ ਰਹੇ ਆ। ਸੋ ਮਾੜੇ ਕਰਮ ਤੇ ਚੰਗੇ ਕਰਮ ਇਹ ਪੈਨ ਡਰਾਈਵ 'ਚ ਸ਼ਾਮਲ ਹੋ ਜਾਣਗੇ, ਜੋ ਭੌਤਿਕ ਜਗਤ 'ਚ ਅਸੀਂ ਐਡ ਆਨ ਕੀਤੇ। ਮੌਤ ਤੋਂ ਤੁਰੰਤ ਬਾਅਦ ਆਤਮਾ ਕੁਝ ਦਿਨਾਂ ਲਈ ਆਪਣੇ ਘਰ ਪਰਿਵਾਰ ਦੇ ਨੇੜੇ ਨੇੜੇ ਰਹਿੰਦੀ ਹੈ। ਉਹ ਆਪਣੇ ਪਿਆਰੇ ਲੋਕਾਂ ਦੇ ਦੁੱਖ, ਹਾਹਾਕਾਰ, ਰੋਣ ਧੋਣ, ਪਿੱਟਣ, ਵਿਛੋੜੇ ਦੇ ਦ੍ਰਿਸ਼ ਦੇਖਦੀ ਹੈ। ਸੋਚਦੀ ਹੈ ਕਿ ਕੀ ਹੋ ਰਿਹਾ, ਮੈਂ ਤਾਂ ਹੈਗੀ ਹਾਂ। ਹੌਲੇ ਹੌਲੇ ਉਹ ਉਹਨਾਂ ਬੰਧਨਾਂ ਤੋਂ ਛੁੱਟਣ ਦੀ ਕੋਸ਼ਿਸ਼ ਕਰਦੀ ਹੈ ਕਿ ਰੋ ਕਿਉਂ ਰਹੇ ਆ, ਮੈਂ ਕਿੱਥੇ ਹਾਂ। ਅਗਲਾ ਪੜਾਅ, ਜਿਸ ਨੂੰ ਪ੍ਰੇਤ ਲੋਕ ਕਹਿੰਦੇ ਆ, ਇਹ ਹੈਗਾ ਕਲੀਨਜ਼ਿੰਗ ਪ੍ਰੋਸੈਸ ਸਾਡਾ ਸ਼ੁਰੂ ਹੋ ਜਾਣਾ। ਜੋ ਗੰਦ ਅਸੀਂ ਭੌਤਿਕ ਜਗਤ 'ਚ ਪਾਇਆ, ਇੱਥੇ ਸਾਡਾ ਫਿਰ ਹੁਣ ਛਿੱਤਰ ਪਰੇਡ ਹੋਣੀ ਹੈ, ਪੰਜਾਬੀ 'ਚ ਕਹਿੰਦੇ ਆ। ਕਾਰ ਨੂੰ ਕਾਰ ਵਾਸ਼ ਸੈਂਟਰ ਵਿੱਚ ਚਲੇ ਜਾਂਦੇ ਆ ਨਾ, ਸਾਰਾ ਗਾਰਾ ਧੋਤਾ ਜਾਂਦਾ, ਉਸੇ ਤਰ੍ਹਾਂ ਕਾਰ ਵਾਸ਼ ਕਾਰ ਸੈਂਟਰ ਤੇ ਸਾਨੂੰ ਲਿਜਾਣਾ। ਇੱਥੇ ਕੀ ਹੋਣਾ ਹੈ ਪ੍ਰੇਤ ਲੋਕ 'ਚ? ਪ੍ਰੇਤ ਨਹੀਂ ਰਹਿੰਦੇ ਉੱਥੇ, ਸਭ ਤੋਂ ਪਹਿਲੀ ਐਂਟਰੀ ਸਾਡੀ ਉੱਥੇ ਹੀ ਹੋਣੀ ਆ। ਇੱਥੇ ਆਤਮਾ ਆਪਣੀਆਂ ਭਾਵਨਾਤਮਕ ਤੇ ਕਰਮਿਕ ਗੰਦਗੀਆਂ ਧੋਣ ਦੀ ਪ੍ਰਕਿਰਿਆ ਚੋਂ ਲੰਘੇਗੀ। ਅਧੂਰੇ ਕੰਮਾਂ ਦੀ ਤਲਖੀ, ਡਰ, ਲਾਲਚ, ਦੁੱਖ ਵਨ ਬਾਏ ਵਨ ਨਜ਼ਰ ਆਉਣਗੇ। ਇਹ ਸਾਰਾ ਕੁਝ ਧੋ ਕੇ ਆਤਮਾ ਆਪਣੇ ਆਪ ਨੂੰ ਸ਼ੁੱਧ ਕਰਦੀ ਹੈ। ਜਿਹੜੀਆਂ ਆਤਮਾਵਾਂ ਸੰਸਾਰਕ ਬੰਧਨਾਂ 'ਚ ਫਸੀਆਂ ਰਹਿੰਦੀਆਂ ਨਾ, ਉਹ ਇੱਥੇ ਜ਼ਿਆਦਾ ਸਮਾਂ ਗੁਜ਼ਾਰਨਗੀਆਂ। ਸੋਚ ਲਓ, ਜਿਹੜੇ ਟੁੱਟ ਟੁੱਟ ਮਰਦੇ ਨਿਆਣਿਆਂ ਲਈ, ਮੇਰੇ ਮੁੰਡੇ ਲਈ ਆਹ ਕਰ ਜਾਂ, ਕੁੜੀ ਲਈ ਆਹ ਕਰ ਜਾਂ, ਆਹ ਨਿਆਣਾ ਪੜ੍ਹ ਜਾਏ, ਆਹ ਹੋ ਜਾਏ, ਇੰਨੇ ਮੋਹ 'ਚ ਫਸੇ ਸਾਰੀ ਉਮਰ। ਜੋ ਸਾਡਾ ਮੁੱਖ ਮਕਸਦ ਪਰਮਾਤਮਾ ਨੇ ਸਾਨੂੰ ਮਨੁੱਖਾ ਜੀਵਨ ਦੇ ਕੇ ਭੇਜਿਆ ਨਾ, ਕਰਮ ਕਰਨਾ, ਨਾਮ ਸਿਮਰਨ, ਉਹ ਅਸੀਂ ਭੁੱਲ ਗਏ ਹਾਂ। ਉੱਥੇ ਫਿਰ ਪਤਾ ਲੱਗਣਾ ਆ ਜਦੋਂ ਇਸ ਕਲੀਨਜ਼ਿੰਗ ਪ੍ਰੋਸੈਸ 'ਚ ਤੁਹਾਨੂੰ ਜ਼ਿਆਦਾ ਦਿਨ ਟਿਕਣਾ ਪਿਆ, ਉਹ ਹੈ ਸਜ਼ਾਵਾਂ ਦਾ ਦੌਰ। ਅਗਲਾ ਪੜਾਅ ਹੈ ਸਵਰਗ ਲੋਕ। ਸਿੱਧੀ ਐਂਟਰੀ ਨਹੀਂ, ਇਹ ਆਖਰੀ ਪੜਾਅ ਨਹੀਂ ਹੈ, ਇਹ ਹੈਗਾ ਰੈਸਟ ਦੀ ਸਟੇਜ, ਆਰਾਮ ਥੋੜ੍ਹੀ ਦੇਰ। ਚੰਗੇ ਜਿਨ੍ਹਾਂ ਨੇ ਕਰਮ ਕੀਤੇ ਆ, ਉਹਨਾਂ ਆਤਮਾਵਾਂ ਨੂੰ ਇੱਥੇ ਰੋਸ਼ਨਾਈ, ਰੌਸ਼ਨੀ ਨਜ਼ਰ ਆਏਗੀ, ਸੁੱਖ, ਸ਼ਾਂਤੀ, ਅਗੰਮੀ ਸਕੂਨ ਅਨੁਭਵ ਕਰਦੀਆਂ ਨੇ। ਇਹ ਪੜਾਅ ਇੱਕ ਰੀਹੈਬ ਸੈਂਟਰ ਵਰਗਾ ਹੁੰਦਾ। ਰੀਹੈਬ ਕੀ ਹੈ? ਨਸ਼ਾ ਛਡਾਊ ਕੇਂਦਰ ਵਰਗਾ। ਇੱਥੇ ਆਤਮਾ ਆਪਣੀ ਤਾਕਤ, ਆਪਣੀ ਚੇਤਨਾ ਤੇ ਆਪਣੀ ਸ਼ਕਤੀ ਵਧਾਉਂਦੀ ਹੈ, ਬੂਸਟ ਹੁੰਦੀ ਹੈ ਅਗਲੇ ਸਫ਼ਰ ਲਈ। ਅਗਲਾ ਲੋਕ ਹੈ ਮਹਾਰ ਲੋਕ ਤੇ ਜਨ ਲੋਕ। ਆਤਮਾ ਅਗਲੇ ਪੜਾਅ ਤੇ ਪਹੁੰਚਦੀ ਹੈ ਜਦੋਂ ਜਿਹੜੀਆਂ ਉਹ ਆਤਮਾਵਾਂ ਜਿਹੜੀਆਂ ਧਿਆਨ ਕਰਦੀਆਂ ਰਹੀਆਂ ਇਸ ਭੌਤਿਕ ਜਗਤ, ਜਿਨ੍ਹਾਂ ਨੇ ਤਪੱਸਿਆ ਕੀਤੀ, ਜਿਨ੍ਹਾਂ ਨੇ ਗਿਆਨ ਦਾ ਲੈਵਲ ਉੱਚਾ ਕੀਤਾ, ਲੋਕਾਂ ਦੀਆਂ ਚੁਗਲੀਆਂ ਨਹੀਂ ਕੀਤੀਆਂ, ਠੀਕ ਹੈ, ਬੈਕ ਬਾਈਟਿੰਗ ਨਹੀਂ ਕੀਤੀ, ਲੋਕਾਂ ਦੇ ਹੱਕ ਨਹੀਂ ਮਾਰੇ। ਇੱਥੇ ਤਪਸਵੀ, ਧਿਆਨ ਵਾਲੇ ਤੇ ਗਿਆਨ ਵਾਲੇ ਪਹੁੰਚਣਗੇ। ਰਿਸ਼ੀ ਮੁਨੀ ਆਪਣੀ ਸ਼ਕਤੀ ਤੇ ਸਾਧਨਾ ਨਾਲ ਇਸ ਸੈਂਟਰ ਦੇ ਵਿੱਚ ਆਪਣੀ ਚੇਤਨਾ ਦਾ ਵਿਸਤਾਰ ਕਰਦੇ ਆ। ਇੱਥੇ ਪਹੁੰਚਦੇ ਨੇ ਬ੍ਰਹਮ ਗਿਆਨੀ, ਮਹਾਨ ਯੋਗੀ, ਸੱਚੇ ਗੁਰੂ। ਠੀਕ ਹੈ ਜੀ। ਇੱਥੇ ਪ੍ਰਮਾਤਮਾ ਦੀ ਅਨੰਤ ਰੌਸ਼ਨੀ ਦੇ ਨਾਲ ਇੱਕ ਨਜ਼ਦੀਕੀ ਹੈ, ਉਹ ਨਜ਼ਰ ਆਉਣ ਲੱਗ ਪੈਂਦਾ ਅਕਾਲ ਪੁਰਖ, ਉਸ ਦੀ ਅਗੰਮੀ ਰੌਸ਼ਨੀ।
ਜਿਸ ਵਿੱਚ ਜਾ ਕੇ ਅਸੀਂ ਮਰਜ ਹੋਣਾ। ਅਗਲੇ ਪੜਾਅ ਦੇ ਵਿੱਚ ਕਰਮਾਂ ਦਾ ਅੰਤਮ ਹਿਸਾਬ ਕਿਤਾਬ ਹੋਣਾ ਜੀ। ਜਦੋਂ ਕਰਮਿਕ ਲੇਖਾ ਪੂਰੀ ਤਰ੍ਹਾਂ ਸਾਫ਼ ਹੋ ਜਾਣਾ, ਇਹਨਾਂ ਪੜਾਵਾਂ ਚੋਂ ਲੰਘ ਕੇ ਆਤਮਾ ਦੇ ਅੱਗੇ ਦੋ ਹੋਰ ਰਾਹ ਹੋਣੇ ਆ। ਕੀ ਮੁੜ ਜਨਮ ਦੇ ਚੱਕਰ 'ਚ ਵਾਪਸ ਆਉਣਾ ਆ, ਉਹ ਸਾਡੇ ਕਰਮਾਂ ਤੇ ਨਿਰਭਰ ਕਰਨਾ ਹੈ। 84 ਦੇ ਜੂਨਾਂ 'ਚ ਪੈਣਾ ਜਾਂ ਫਿਰ ਪਰਮਾਤਮਾ ਦੀ ਉਸ ਅਨੰਤ ਰੌਸ਼ਨੀ ਵਿੱਚ ਸਦੀਵੀ ਤੌਰ ਤੇ ਅਭੇਦ ਹੋ ਜਾਣਾ, ਮਿਲਾਪ ਹੋ ਜਾਣਾ, ਮਰਜ ਹੋ ਜਾਣਾ। ਜਿਹੜੀਆਂ ਆਤਮਾਵਾਂ ਪੂਰੀ ਤਰ੍ਹਾਂ ਸ਼ੁੱਧ ਹੋ ਜਾਂਦੀਆਂ, ਉਹ ਮੁੜ ਫਿਰ ਜਨਮ ਨਹੀਂ ਲੈਂਦੀਆਂ। ਉਹ ਬਹੁਤ ਕਰਮਾਂ ਵਾਲੀਆਂ ਆਤਮਾਵਾਂ ਨੇ। ਸੋ ਮੌਤ ਅੰਤ ਨਹੀਂ ਆ, ਇਹ ਤਾਂ ਇੱਕ ਨਵਾਂ ਅਧਿਆਇ ਹੈ। ਸੱਤ ਪੜਾਅ ਸਾਨੂੰ ਪਾਰ ਕਰਨੇ ਪੈਣੇ ਆ। ਆਪਣੇ ਕਰਮਾਂ ਨੂੰ ਆਓ ਸਾਫ਼ ਰੱਖੀਏ, ਆਪਣੀ ਚੇਤਨਾ ਨੂੰ ਉੱਚਾ ਕਰੀਏ। ਇਸ ਵੀਡੀਓ ਨੂੰ ਬਣਾਉਣ ਦਾ ਮੇਰਾ ਮਕਸਦ ਹੀ ਇਹ ਸੀ ਅੱਜ ਕਿ ਅਸੀਂ ਸਾਰੀ ਉਮਰ ਆਪਣੇ ਪੰਜ ਭੌਤਿਕ ਸਰੀਰ ਨੂੰ ਸੁਆਰ ਸੁਆਰ ਰੱਖਦੇ ਰਹਿੰਦੇ ਹਾਂ, ਮਿੱਟੀ ਨਾ ਲੱਗ ਜਾਏ, ਸੋਹਣਾ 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 ਇਹ ਚਮੜੀ ਚਮਕਾ ਕੇ ਰੱਖਦੇ ਹਾਂ ਨਾ। ਅੰਤ ਦੇ ਵਿੱਚ ਇਹਨੂੰ ਚਿਖਾ ਤੇ ਚਿਣ ਦਿੱਤਾ ਜਾਂਦਾ ਹੈ, ਅਗਨੀ ਦੇ ਸਪੁਰਦ ਕਰ ਦਿੱਤਾ ਜਾਂਦਾ, ਪਰ ਆਤਮਾ ਦਾ ਸ਼ੀਸ਼ਾ ਅਸੀਂ ਨਾਮ ਸਿਮਰਨ ਦੇ ਨਾਮ ਨਾਲ ਚਮਕਾਇਆ ਹੀ ਨਹੀਂ, ਨਾ ਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਵਿਸ਼ੇ ਵਿਕਾਰਾਂ ਨੂੰ ਕਾਬੂ ਕੀਤਾ, ਠੀਕ ਹੈ? ਇਹਨਾਂ ਇੰਦਰੀਆਂ ਦੇ ਗੁਲਾਮ ਹੋ ਕੇ ਰਹਿ ਗਏ। ਫਿਰ ਸੋਚੋ, ਇਹ ਸੱਤ ਪੜਾਅ ਪਾਰ ਕਰ ਲਓਗੇ? ਸਾਡਾ ਹਸ਼ਰ ਕੀ ਹੋਣਾ? ਪੁੱਠੇ ਟੰਗੇ ਹੋਣਾ, ਗੰਨੇ ਦੀ ਤਰ੍ਹਾਂ ਨਪੀੜੇ ਜਾਣਾ। ਬੜੀਆਂ ਸਜ਼ਾਵਾਂ ਬਾਬਾ ਫਰੀਦ ਦੀ ਜਿਹੜੀ ਉਹ ਸ਼ਲੋਕ ਨੇ, ਉਹਨਾਂ ਦੇ ਵਿੱਚ ਸਾਨੂੰ ਸਾਖਸ਼ਾਤ ਨਜ਼ਰ ਆਉਂਦਾ, ਸਾਰਾ ਗੁਰਬਾਣੀ 'ਚ ਸਾਖਸ਼ਾਤ ਨਜ਼ਰ ਆਉਂਦਾ, ਹਿੰਦੂ ਧਰਮ ਗ੍ਰੰਥਾਂ 'ਚ ਸਾਖਸ਼ਾਤ ਨਜ਼ਰ ਆਉਂਦਾ ਵੀ ਹਸ਼ਰ ਕੀ ਹੋਣਾ। ਸੋ ਚੰਗੇ ਕਰਮ ਕਰਨੇ ਚਾਹੀਦੇ ਆ ਤਾਂ ਕਿ ਕੋਈ ਇੱਕ ਅੱਧਾ ਪੜਾਅ ਤਾਂ ਪਾਰ ਕਰ ਲਈਏ, ਹੈ ਨਾ, ਉਸ ਕਾਬਲ ਤਾਂ ਬਣੀਏ, ਕਿਉਂਕਿ ਇਹੀ ਸਾਡੀ, ਇਹੀ ਮੇਰੀ, ਇਹੀ ਤੁਹਾਡੀ ਅਗਲੇ ਸਫ਼ਰ ਦੀ ਦਿਸ਼ਾ ਤੈਅ ਕਰੇਗੀ। ਜੇ ਤੁਸੀਂ spiritual journey, soul after death, karma ਜਾਂ ਰੀਬਰਥ ਬਾਰੇ ਮੇਰੇ ਕੋਲੋਂ ਕੁਝ ਹੋਰ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ 'ਚ ਤੁਸੀਂ ਲਿਖੋ। ਬਹੁਤੇ ਲੋਕ ਮਰਨ ਤੋਂ ਡਰਦੇ ਆ, ਮੈਂ ਨਹੀਂ ਕਦੇ ਵੀ ਡਰੀ। ਆਰਾਮ ਨਾਲ ਰੋਟੀ ਪਾਣੀ ਖਾ ਕੇ ਸੌਵੋ, ਸਵੇਰੇ ਉੱਠਣਾ ਹੀ ਨਹੀਂ, ਫਿਰ ਕੀ ਹੈ, ਰੋਂਦੇ ਰਹਿ ਜਾਓ, ਦਫਾ ਹੋਵੋ। ਇੱਥੇ ਸਾਰਿਆਂ ਲਈ ਇੱਥੇ ਟੁੱਟ ਟੁੱਟ ਨਹੀਂ ਮਰਨਾ, ਠੀਕ ਹੈ? ਅਗਲੇ ਬੜਾ ਸਕੂਨ ਭਰੀ ਲਾਈਫ ਅਗਲੀ, ਡਰਨਾ ਨਹੀਂ ਮੌਤ ਤੋਂ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਇਹਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਆਪਣੇ ਵਿਚਾਰ ਜ਼ਰੂਰ ਲਿਖਿਆ ਕਰੋ ਤਾਂ ਕਿ ਮੈਨੂੰ ਤੁਹਾਡੇ ਤੋਂ ਬੂਸਟਿੰਗ ਮਿਲੇ, ਮੈਂ ਮੋਟੀਵੇਟ ਹੋਵਾਂ ਤੇ ਹੋਰ ਨਵੇਂ ਵਿਸ਼ੇ ਲੈ ਕੇ ਆਵਾਂ। ਸੋ ਡਾਕਟਰ 13 Kaur ਮੇਰਾ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਫਿਰ ਹਾਜ਼ਰ ਹੋਵਾਂਗੇ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਅਦਭੁਤ ਲੈ ਕੇ। ਆਤਮਾ ਪਰਮਾਤਮਾ ਦੀ ਗੱਲ ਚੱਲਦੀ ਰਹੇਗੀ, ਸਪਿਰਚੁਅਲਿਜ਼ਮ ਦੀ ਗੱਲ ਚੱਲਦੀ ਰਹੇਗੀ। ਸੋ ਮੇਰੇ ਚੈਨਲ ਨਾਲ ਜੁੜੇ ਰਹੋ, ਮੇਰੀ ਵੀਡੀਓਜ਼ ਨੂੰ ਸ਼ੇਅਰ ਕਰੋ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਲੈ ਕੇ ਆਵਾਂਗੀ ਅਗਲੀ ਵੀਡੀਓ ਇੱਕ ਨਵੇਂ ਵਿਸ਼ੇ ਦੇ ਨਾਲ। Till then, bye bye.